ਮੁੱਖ ਮੰਤਰੀ Bhagwant Mann ਨੇ ਹਰਿਆਣਾ ਸਰਕਾਰ ਦੀ ਉਸ ਸਿਫਾਰਿਸ਼ ਦਾ ਵਿਰੋਧ ਕੀਤਾ ਹੈ ਜਿਸ 'ਚ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦੀ ਅਪੀਲ ਕੀਤੀ ਹੈ ਜਿਨ੍ਹਾਂ ਨੇ ਕਿਸਾਨਾਂ ਨੂੰ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਰੋਕਿਆ ਹੈ। CM mann ਨੇ ਪ੍ਰਧਾਨ ਮੰਤਰੀ ਮੋਦੀ ਨੂੰ ਅਪੀਲ ਕੀਤੀ ਕਿ ਉਹ ਸ਼ੰਭੂ ਅਤੇ ਖਨੌਰੀ ਬੈਠੇ ਕਿਸਾਨਾਂ ਨਾਲ ਗੱਲ ਕਰਨ। ਇਸ ਦੌਰਾਨ ਮੁੱਖ ਮੰਤਰੀ ਨੇ ਤੰਜ਼ ਭਰੇ ਲਹਿਜੇ 'ਚ ਯੂਕਰੇਨ ਯੁੱਧ ਤੇ ਵੀ ਪ੍ਰਧਾਨ ਮੰਤਰੀ ਤੇ ਕਟਾਸ਼ ਕੀਤਾ।
ਇਹ ਤਾਂ ਫਿਰ ਮਤਲਬ ਬਹੁਤ ਦੁੱਖ ਦੀ ਗੱਲ ਹੈ ਨਾ ਕਿ ਮਤਲਬ ਇਹਨਾਂ ਨੇ ਇਹਦਾ ਮਤਲਬ ਕਿਸਾਨਾਂ ਨੂੰ ਕੁੱਟਣ ਦਾ ਉਹਨਾਂ ਨੂੰ ਇਨਾਮ ਮਿਲ ਰਿਹਾ। ਇੱਕ ਪਾਸੇ ਤਾਂ ਅੱਥਰੂ ਗੈਸ ਦੇ ਗੋਲੇ ਜਾਂ ਇਸ ਤਰ੍ਹਾਂ ਦੀਆਂ ਗੋਲੀਆਂ ਚੱਲ ਰਹੀਆਂ ਜਿਹਦੇ ਨਾਲ ਸਾਡੇ ਕਿਸਾਨ ਸ਼ਹੀਦ ਵੀ ਹੋਏ ਨੇ, ਸ਼ੁਭਕਰਨ ਦੀ ਮੌਤ ਵੀ ਹੋਈ ਹੈ। ਦੂਜੇ ਪਾਸੇ ਤੁਸੀਂ ਉਹਨਾਂ ਨੂੰ ਸਨਮਾਨਿਤ ਕਰ ਰਹੇ ਹੋ। ਪਹਿਲਾਂ ਰਸ਼ੀਆ ਦਾ ਤਾਂ ਕਹਿੰਦੇ ਯੁੱਧ ਰੁਕਵਾ ਦਿੰਦੇ ਆ ਜੀ ਅਸੀਂ, ਯੂਕਰੇਨ ਚੋਂ ਬੰਦੇ ਕੱਢਣ ਵਾਸਤੇ ਉਹ ਐਡ ਆਉਂਦੀ ਹੈ ਨਾ, 'ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ'। ਉਹ ਉੱਥੇ ਵਾਲਾ ਯੁੱਧ ਬਾਅਦ ਚ ਰੁਕਵਾ ਦਿਓ, ਪਹਿਲਾਂ ਖਨੌਰੀ ਵਾਲਾ ਤਾਂ ਠੀਕ ਕਰ ਲਓ, ਸ਼ੰਭੂ ਬਾਰਡਰ ਵਾਲਾ ਤਾਂ ਠੀਕ ਕਰ ਲਓ, ਇਹਨਾਂ ਨਾਲ ਤਾਂ ਗੱਲ ਕਰ ਲਓ। ਇਹਨਾਂ ਨਾਲ ਤਾਂ ਗੱਲ ਨਹੀਂ ਕਰਦੇ ਜੀ, ਉੱਪਰਲੀਆਂ ਗੱਲਾਂ ਕਰਦੇ ਆ ਕਿ ਪਤਾ ਨਹੀਂ ਅਸੀਂ ਐਂ ਕਰ ਦਿੰਦੇ ਹਾਂ, ਉਹ ਕਰ ਦਿੰਦੇ ਹੁੰਦੇ ਹਾਂ। ਦੇਸ਼ ਤਾਂ ਹੁਣ ਇੰਟਰਨੈਸ਼ਨਲ ਲੈਵਲ ਤੇ ਪ੍ਰਧਾਨ ਮੰਤਰੀ ਜਿਹੜਾ ਉਹ ਐਡਾ ਵੱਡਾ ਲੀਡਰ ਬਣ ਗਿਆ ਕਿ ਉਹਦੀ ਸਾਰੀ ਦੁਨੀਆ ਮੰਨਣ ਲੱਗ ਗਈ। ਤਾਂ ਹੁਣ ਅਮਰੀਕਾ ਨੇ ਆਪਣੇ ਸਿਟੀਜ਼ਨ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਮਨੀਪੁਰ ਤੇ ਜੰਮੂ ਕਸ਼ਮੀਰ ਦੇ ਟਰੈਵਲ ਨਾ ਕਰੋ। ਇਹ ਕੀ ਹੈ ਜੀ ਫਿਰ? ਇਹਦੇ ਬਾਰੇ ਜੋ ਮੋਦੀ ਜਵਾਬ ਦੇਣਗੇ? ਕਦੇ ਮਨੀਪੁਰ ਗਏ ਆਪ? ਕਦੇ ਉਹ ਹਰਿਆਣਾ 'ਚ ਨੂੰਹ ਦੇ ਵਿੱਚ ਦੰਗੇ ਹੋਏ, ਕੋਈ ਕਦੇ ਗਏ ਨਾ? ਆਪਣੇ ਆਪ ਹੀ ਕਹੀ ਜਾਣਾ ਬਸ ਸਭ ਕੁਝ ਠੀਕ ਹੈ। ਤਾਂ ਇਸ ਵਾਰ ਸੇਕ ਲੱਗ ਗਿਆ, ਘਟ ਗਏ, ਤਾਂ ਹੁਣ ਬਸ ਉਹਨਾਂ ਕੰਮਾਂ ਤੇ ਲੱਗੇ ਕਿ ਬਚਾਉਣਾ ਕਿਵੇਂ, ਆਪਣੇ ਕੁਰਸੀ ਕਿਵੇਂ ਬਚਾਉਣੀ ਹੈ, ਇਹ ਕਰਨਾ, ਉਹ ਕਰਨਾ।